ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਉਮੀਦ ਕਰਦੇ ਤੁਸੀਂ ਵਧੀਆ ਹੋਵੋਗੇ ਤੇ ਆਪਾਂ ਵੀ ਵਧੀਆ। ਤੇ ਆਪਾਂ ਪਹੁੰਚ ਗਏ ਸੀ ਖੇਤ, ਖੇਤ ਦੀ ਅੱਧ ਜੀ ਪਈ ਤੇ ਪਹੁੰਚ ਗਏ। ਉਧਰ ਦੀ ਆਪਾਂ ਗਏ ਨਹੀਂ ਕਿਉਂਕਿ ਵਾਹਵਾ ਦੂਰ ਪੈਂਦਾ। ਇਧਰੋਂ ਆਪਾਂ ਕੀ ਸ਼ਾਰਟਕਟ ਰਸਤਾ ਇੱਥੋਂ ਚੱਲੇ ਆ। ਤੇ ਸਵੇਰ ਦੇ ਵੱਜ ਗਏ ਆ, ਸਾਢੇ ਛੇ ਹੋ ਗਏ ਆ ਤੇ ਆਪਾਂ ਸਵੇਰ ਨਾਲ ਹੀ ਚੱਲੇ ਆ ਖੇਤ। ਤੇ ਕੱਲ੍ਹ ਨੂੰ ਕੱਲ੍ਹ ਜਾਣਾ ਸੀਗਾ ਪਰ ਅੱਜ ਆ ਗਏ ਆਪਾਂ, ਕੱਲ੍ਹ ਟਾਈਮ ਨਹੀਂ ਲੱਗਾ, ਕੱਲ੍ਹ ਆਪਾਂ ਸੁੱਤੇ ਨਹੀਂ ਉੱਠੇ ਤੇ ਅੱਜ ਆਪਾਂ ਉੱਠ ਗਏ ਵਾਹਵਾ। ਤੇ ਪਿੱਛੇ ਸੜਕ ਵਗਦੀ ਪਈ ਤੇ ਪੈਲੀਆਂ 'ਚ ਆਪਾਂ ਜਾਂਦੇ ਪਏ ਆ। ਤੇ ਕੱਲ੍ਹ ਫਿਰ ਆਪਾਂ ਘਰੇ ਬਹਿ ਕੇ ਹਿਸਟਰੀ ਦਾ ਪੇਪਰ ਯਾਦ ਕੀਤਾ। ਫਿਰ ਮੈਂ ਕਿਹਾ ਇੱਕ ਦਿਨ ਫ੍ਰੀ, ਇੱਕ ਦਿਨ ਪੜ੍ਹਦੇ। ਫਿਰ ਮੈਂ ਕੱਲ੍ਹ ਹਿਸਟਰੀ ਦਾ ਪੇਪਰ ਯਾਦ ਕੀਤਾ, ਕੁਝ ਅੱਜ ਕਰਾਂਗੇ ਤੇ ਕੱਲ੍ਹ ਨੂੰ ਹਿਸਟਰੀ ਦਾ ਪੇਪਰ। ਤੇ ਹੋਰ ਕੁਝ ਨਹੀਂ ਤੁਹਾਡੇ ਕੋਲ ਗੱਲਬਾਤ। ਆਪਾਂ vlog ਪਾਉਣੇ ਆ ਤੇ ਤੁਸੀਂ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਆ ਕਰੋ ਸਾਰੇ ਜਣੇ ਤੇ ਆਪਾਂ ਵੀ ਸਾਰਿਆਂ ਨੂੰ ਸਪੋਰਟ ਕਰਿਆ ਕਰਾਂਗੇ। ਹੋਰ ਕੋਈ ਗੱਲ, ਹੋਰ ਮੈਨੂੰ ਕੋਈ ਗੱਲ ਨਹੀਂ ਆਉਂਦੀ ਜਦੋਂ ਮੈਂ vlog ਪਾਵਾਂ, ਉੱਦਾਂ ਪਿੱਛੇ ਤਾਂ ਵਾਧੂ ਗੱਲਾਂ ਕਰਦੇ ਆ। ਤੇ ਪੈਲੀਆਂ ਹੈਗੀਆਂ ਇੱਧਰ, ਜੋ ਕਿ ਤੁਹਾਨੂੰ ਹਰ ਟਾਈਮ ਵਿਖਾਉਣੀ ਜਦੋਂ ਵੀ ਮੈਂ ਖੇਤ ਆਵਾਂ। ਤੇ ਹੁਣ ਜਦੋਂ ਛੁੱਟੀ ਹੋਈ ਉੱਦਣ ਫੇਰ ਆਪਾਂ ਖੇਤ ਆਵਾਂਗੇ, ਕਿਉਂਕਿ ਘਰੇ ਵਿਹਲੇ ਹੁੰਦੇ ਤਾਂ ਕਰਕੇ ਆਪਾਂ ਖੇਤ ਆ ਜਾਈਦਾ। ਤੇ ਖੇਤ ਆ ਜਾਈਦਾ। ਹੁਣ ਕੋਈ ਹੁਣ ਗੱਲ ਨਹੀਂ ਆਉਂਦੀ ਪਈ, ਨਹੀਂ ਤਾਂ ਤੁਹਾਨੂੰ ਗੱਲ ਦੱਸਾਂ। ਸੋਚ ਕੇ ਤੁਹਾਨੂੰ ਦੱਸਦੇ ਹਾਂ ਕੱਲ੍ਹ ਕੀ ਹੋਇਆ ਸੀਗਾ। ਹਾਂਜੀ, ਕੱਲ੍ਹ ਪਤਾ ਕੀ ਹੋਇਆ? ਕੱਲ੍ਹ ਮੇਰਾ ਭਰਾ ਨਾ ਉਹਦੇ 'ਤੇ ਖੇਡੀ ਜਾਂਦਾ ਸੀ, ਇਹਨਾਂ ਨੇ ਕੱਢਿਆ ਉਹਦੇ ਚੋਂ ਕੈਸਟਰ ਵਾਲਾ ਡੱਬਾ ਰਸੋਈ ਚੋਂ ਕੱਢ ਕੇ ਸਾਰਾ ਡੋਲਤਾ। ਜਿਹੜਾ ਤਾਂ ਨਿੱਕਾ ਸੀ, ਇੰਨੀਆਂ ਫੈਂਟੀਆਂ ਉਹਦੇ ਮੰਮੀ ਨੇ ਇੰਨਾ ਕੁੱਟਿਆ ਉਹਨਾਂ ਨੂੰ। ਹੈਂ ਬਾਹਲੀਏ ਪੈ ਜਦੋਂ ਘਰੇ ਤੰਗ ਕਰਨ ਲੱਗ ਜਾਂਦੇ, ਜਦੋਂ ਘਰੇ ਤੰਗ ਕਰਨ ਲੱਗ ਜਾਣਗੇ। ਤੇ ਕੱਲ੍ਹ ਤਾਂ ਪੂਰੀ ਐ ਲਾਥੀ ਲਾ ਤੀ। ਮੈਂ ਤਾਂ ਖੜ੍ਹ ਖੜ੍ਹ ਵੇਖਾਂ, ਮੈਂ ਕਿਹਾ ਆਹ ਕੀ ਹੋ ਗਿਆ, ਨਾਲੇ ਮੈਂ ਹੱਸਾਂ, ਮੇਰਾ ਤਾਂ ਹਾਸਾ ਨਾ ਰੁਕੇ। ਮੈਂ ਕਿਹਾ ਇਹ ਮੈਨੂੰ ਤੰਗ ਕਰਦੇ, ਵਧੀਆ ਹੋਇਆ ਅੱਜ ਇਹਨਾਂ ਦੇ ਠੁਕੀਆਂ। ਤੇ ਹੋਰ ਹੋਰ ਤੁਹਾਨੂੰ ਦੱਸਦੇ, ਪਰ ਲਾਈਟ ਸੀਗੀ ਤੇ ਗੁੱਸੇ 'ਚ ਫਿਰ ਮੇਰਾ ਭਰਾ ਗੁੱਸੇ 'ਚ ਆ ਜਾਂਦਾ ਹੈ ਨਾ, ਤੇ ਤਾਂ ਕਰਕੇ ਉੱਥੇ ਲਾਈਟ ਸੀ ਤੇ ਉੱਥੇ ਕੈਸਟਰ ਵਾਲਾ ਡੱਬਾ ਪਿਆ ਸੀ। ਫਿਰ ਮਾੜਾ ਮੋਟਾ ਆਪ ਵੀ ਧਿਆਨ ਦੇਣਾ ਚਾਹੀਦਾ। ਤੇ ਇਹ ਕਸਟਰਡ ਦਾ ਡੱਬਾ ਸਾਰਾ ਡੋਲਤਾ ਇਹਨਾਂ ਨੇ ਕਸਟਰਡ, ਇੰਨੀਆਂ ਠੁਕੀਆਂ ਬਾਹਰ ਬਾਹਰ ਮੰਮੀ ਨੇ ਤਾਂ ਨਾ ਬਸ ਉਹਦੇ ਪੂਛ ਹੀ ਹੋਸ਼ ਹੀ ਉਡਾ ਉਡੂ ਦਿੱਤੇ। ਮੈਂ ਤਾਂ ਹੱਸਾਂ, ਕੋਈ ਹਾਸਾ ਹੀ ਰੁਕੇ ਨਾ ਮੇਰਾ। ਤੇ ਆਪਾਂ ਪਹੁੰਚ ਗਏ ਖੇਤ ਤੇ ਹੁਣ ਆਪਾਂ ਜਾਂਦੇ ਹਾਂ ਅੱਗੇ ਪੈਲੀਆਂ 'ਚ। ਤੇ ਚਲੋ ਠੀਕ ਆ, ਫਿਰ ਤੁਹਾਨੂੰ ਉੱਥੇ ਮਿਲਦੇ ਜਾ ਕੇ। ਇਹੀ ਗੱਲ ਸੀਗੀ, ਬਾਕੀ ਹੋਰ ਵੀ ਦੱਸਾਂਗੇ ਹੁੰਦੀਆਂ ਨੇ। ਤੇ ਬਾਕੀ ਬਾਏ ਬਾਏ ਇੱਕ ਵਾਰੀ ਸਾਰਿਆਂ ਨੂੰ, ਫਿਰ ਆਪਾਂ ਉੱਥੇ ਬਣਾਉਣੇ ਜੇ ਬਣਿਆ। ਹਾਂਜੀ, ਆਪਾਂ ਖੇਤ ਪਹੁੰਚ ਚੱਲੇ ਹਾਂ, ਆਪਣੀ ਪੈਲੀ ਵੇਖ ਲਓ, ਚੰਗਾ ਭਲਾ ਝੋਨਾ ਖੜਾ ਏ, ਉਹ ਜੋ ਵੀ ਆ ਝੋਨਾ ਹੀ ਹੈ, ਬਾਸਮਤੀ ਆ, ਯਾਦ ਨਹੀਂ ਰਿਹਾ ਆਏ। ਤੇ ਇੱਧਰ ਵੀ ਖੜੀ ਹੋਈ ਆ, ਵਧੀਆ ਖੜੀ ਏ। ਤੇ ਆਲੂਆਂ ਵਾਲਾ ਆਹ ਗਾਰਾ ਜਿਹਾ ਕਿਵੇਂ? ਤੇ ਆਪਾਂ ਪਹੁੰਚਦੇ ਅੱਗੇ ਖੇਤਾਂ ਪਹੁੰਚ ਲਈ। ਪਿੱਛੇ ਵੀ ਝੋਨਾ ਆਪਣੀ ਬਾਸਮਤੀ, ਇੱਧਰ ਵੀ ਬਾਸਮਤੀ। ਤੇ ਹੋਰ ਕੁਝ ਨਹੀਂ, ਹੁਣ ਆਪਾਂ ਤੁਹਾਨੂੰ ਕੱਲ੍ਹ ਨੂੰ ਵਲੋਗ ਪਾਵਾਂਗੇ। ਅੱਜ ਵਾਲਾ ਇਹ ਪਾ ਕੇ ਤੇ ਆਪਾਂ ਜਾਂਦੇ ਹਾਂ ਹੁਣ ਉੱਧਰ। ਜੰਮੂ ਦੇ ਵਿੱਚੋਂ ਟੱਪ ਚੱਲੇ ਹਾਂ। ਹਾਏ ਓਏ, ਇੱਥੇ ਤਾਂ ਉਹ ਆ, ਥੱਲੇ ਡਿੱਗ ਚੱਲੀ ਸੀ। ਕੀ ਉਹਦਾ ਨਾਂ ਲੈਂਦੇ, ਕੀ ਆਂਦੇ ਇਹਨੂੰ ਮੰਮੀ? ਉਹ ਜਾਲਾ, ਜਾਲਾ ਏ ਇੱਥੇ। ਡਿੱਗ ਚੱਲੀ ਸੀ ਉੱਤੋਂ, ਇਹਦੀਆਂ ਚੱਪਲਾਂ ਤਿਲਕਣੀਆਂ ਜਿਹੀਆਂ। ਤੇ ਚਲੋ ਫਿਰ ਤੁਹਾਨੂੰ ਮਿਲਦੇ ਹਾਂ ਫਿਰ। ਬਾਏ ਬਾਏ ਸਾਰਿਆਂ ਨੂੰ, ਟਾਟਾ। ਆਈਡੀ ਨੂੰ ਕਰ ਲਓ ਸਬਸਕ੍ਰਾਈਬ ਸਾਰੇ ਜਾਣੇ। ਵੈਸੇ ਇੱਥੇ ਫੋਟੋ ਤਾਂ ਵਧੀਆ ਆਉਂਦੀ ਹੈ ਨਾ, ਧੁੱਪ ਜੀ ਧੁੱਪ ਕਰਕੇ। ਚਲੋ ਠੀਕ ਹੈ, ਬਾਏ ਬਾਏ ਸਾਰਿਆਂ ਨੂੰ। ਆਈਡੀ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ, ਲਾਈਕ ਡਨ ਸ਼ੇਅਰ ਕਰ ਦਿਆ ਕਰੋ। ਤੇ ਲਾਈਵ ਆਪਾਂ ਆਇਆ ਕਰਾਂਗੇ, ਹਜੇ ਆਪਾਂ ਨਹੀਂ ਆਉਂਦੇ, ਜਿੱਦਣ ਆਪਣੇ ਟਾਈਮ ਹੋਇਆ ਉਦਣ ਆਇਆ ਕਰਾਂਗੇ। ਤੇ ਬਾਏ ਬਾਏ ਸਾਰਿਆਂ ਨੂੰ। ਮੂੰਹ ਥੱਲੇ ਵੀ ਆਪਾਂ ਆ ਗਏ ਆ, ਬਾਕੀ ਫਿਰ ਸ਼ੁਰੂ ਕਰਦੇ ਵਲੌਗ। ਇੱਕ ਤਾਂ ਗੰਢਿਆਂ ਵਾਲਾ ਲੈ ਬੈਠਾ ਤੇ ਪਾਣੀ ਲੱਗਦਾ ਪਿਆ ਆਪਣੀ ਬਾਸਮਤੀ ਨੂੰ। ਤੁਹਾਨੂੰ ਵਿਖਾਉਣੇ ਆ ਦਿਖਾਉਣੇ ਇੱਧਰੋਂ। ਤੇ ਇੱਥੋਂ ਪਾਣੀ ਆਉਂਦੇ ਆ ਸੂਏ ਚੋਂ ਤੇ ਉਹ ਲੱਗੀ ਜਾਂਦਾ ਹੈ ਬਾਸਮਤੀ ਨੂੰ। ਇੱਥੇ ਡਿੱਗ ਪਈ ਫੇਰ, ਸਾਰੇ ਉਹ ਕਰ ਗਏ। ਤੇ ਚਲੋ ਠੀਕ ਆ, ਬਾਏ ਬਾਏ ਸਾਰਿਆਂ ਨੂੰ। ਹੁਣ ਆਪਾਂ ਪਹੁੰਚਦੇ ਹਾਂ ਦੂਜੇ ਖੇਤਾਂ 'ਚ, ਇੱਥੇ ਪੱਠੇ ਆ। ਆ ਜੰਮੂ ਵੇਖ ਲਓ ਵੀ ਆਪਣਾ ਇੱਥੇ ਲੱਗਾ ਹੋਇਆ ਏ। ਤੇ ਸੋਚਿਆ ਆਪਾਂ ਵਲੋਗ ਕਿਉਂ ਅੱਧਾ ਕਰਨਾ। ਤੇ ਉਧਰੋਂ ਆਪਾਂ ਆ ਚੁੱਕੇ ਆ ਜਿੱਥੇ ਪਾਣੀ ਲੱਗਾ ਹੋਇਆ ਸੀ। ਤੇ ਇੱਧਰ ਲੱਗੇ, ਇੱਧਰ ਮੋਟਰ ਸੀਗੀ, ਅੱਜ ਨਹੀਂ ਲਾਈ ਹੋਈ। ਤੇ ਹੁਣ tata bye bye, vlog the and ਇੱਥੋਂ ਹੀ ਕਰਦੇ ਆ। ਉੱਥੋਂ ਕੀਤਾ ਸੀ ਪਰ ਆਪਾਂ ਫਿਰ ਸੋਚਿਆ ਬਣਾ ਲਈਏ। ਤੇ ਆਈਡੀ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ। ਬਾਏ ਬਾਏ ਸਾਰਿਆਂ ਨੂੰ ਜੀ। ਆਪਣਾ ਐਂਡ ਐਂਡ ਨਹੀਂ ਹੁੰਦਾ ਤੇ ਆਪਾਂ ਦੂਜੀ ਪੈਲੀ 'ਚ ਪਹੁੰਚ ਗਏ ਹਾਂ ਜਿੱਥੇ ਪੱਠੇ ਹੁੰਦੇ ਆ। ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਤੇ ਭਿੰਡੀਆਂ ਲੱਗੀਆਂ ਹੋਈਆਂ ਨੇ, ਜਿਹੜੀਆਂ ਇੱਥੇ ਲੱਗੀਆਂ ਨਹੀਂ ਗੀਆਂ, ਭਿੰਡੀਆਂ ਦੇ ਬੂਟੇ ਖੜੇ ਹੋਏ ਨੇ। ਤੇ ਹੁਣ ਜਾਂਦੇ ਘਰ ਨੂੰ ਤੇ ਵਾਪਸੀ ਕਰਦੇ ਆ। ਵਾਪਸੀ ਸਾਡੀ ਹੁੰਦੀ ਨਹੀਂ, ਫੇਰ ਆਪਾਂ ਚੜ੍ਹਦੇ ਸੜਕ ਨੂੰ। ਤੇ ਚਲੋ ਠੀਕ ਆ ਫਿਰ, ਬਾਏ ਬਾਏ ਸਾਰਿਆਂ ਨੂੰ। ਆਈਡੀ ਨੂੰ ਸਬਸਕ੍ਰਾਈਬ ਕਰ ਲਓ, ਤਿੰਨ ਚਾਰ ਵਾਰੀ ਕਹਿ ਤਾ ਹੈ। ਬਾਏ ਬਾਏ ਸਾਰਿਆਂ ਨੂੰ।